ਜਾਗਰ, ਬੜੀਆਂ ਗੱਡੀਆਂ ਖੜਾਈ ਫਿਰਦਾ, ਕੀ ਗੱਲ ਬਾਈ?
ਬਸ ਇਹੋ ਜਿਹਾ ਹੀ ਸਮਾਂ ਚੱਲਦਾ, 2024 ਗੱਡੀਆਂ 'ਚ ਰਹਿਣ ਲੱਗ ਗਏ ਬਾਬੇ। ਆਹ ਦੇਖੋ, ਇਹ ਪਟਿਆਲੇ ਮਹਾਰਾਜਾ ਲਵੇ ਹੁੰਦੀ ਸੀ।
ਤੇ ਇੱਧਰ ਬੁਲਟ ਆ, ਲੈ ਲਿਆ ਬੁਲਟ ਲੰਡੀ ਜੀਪ ਵੇਚ ਕੇ।
ਵੇਚ ਕੇ ਪਿੱਛੇ ਖੜੀ ਆ, ਵੱਜਦੀ ਨਹੀਂ ਗੇੜੀ, ਸਾਡੀ ਪੀਕੇ ਨਾਲ ਯਾਰੀ ਆ ਉਹ ਖੜਾ ਪਿੱਛੇ ਪੀਕਾ ਵੀ ਆ।
ਅੱਛਾ, ਤੇ ਇਹਦਾ ਬੁਲਟ ਕਿੰਨੇ ਦਾ ਦੇਣਾ ਜਾਗਰ?
ਬੁਲਟ ਤਾਂ ਊਂ ਤਾਂ 2.5 ਦਾ ਤੀ, ਅੱਜ ਕੱਲ ਤਾਂ ਫਿਰ ਆਪਾਂ NRI ਬਣ ਗਏ ਨਾ, ਬਾਹਰੇ ਜਾਣਾ ਹੈ, ਘੱਟ ਦਾ ਦੇ ਦਾਂਗੇ, 35 ਚ ਦੇ ਜਾਂਗੇ।
3500 ਦਾ?
ਹਾਂ, 3500 ਦੀ।
ਪੱਕੀ ਗੱਲ ਆ ਬਾਈ, ਮੁੱਕਰਦਾ ਤਾਂ ਨਹੀਂ?
ਮੁੱਕਰਦੇ ਨਹੀਂ ਬਾਬੇ, ਆਪਾਂ ਮੁੱਕਰ ਕੇ ਜਵਾਬ ਤੇ ਚੱਲ।
ਲੈ ਬਾਈ, ਨੰਬਰ ਸਕਰੀਨ ਤੇ ਚੱਲਦਾ ਬਾਈਆਂ ਦਾ, ਕਹਿੰਦੇ A to Z ਸਮਾਨ ਮਿਲਦਾ ਆ ਦੁਕਾਨ ਦੇ ਵਿੱਚੋਂ।
ਆਹ ਦੇਖੋ ਬਾਬਾ, ਪੂਰਾ
ਆ ਜਾਗਰ ਨੇ ਪੂਰੇ ਖੁਸ਼ ਕਰਤੇ।
ਪੂਰੇ ਖੁਸ਼ ਕਰਤਾ, ਕਰ ਦਾਂਗੇ ਯਾਰ।
ਬਾਕੀ ਬਾਈਆਂ ਨੇ ਤਾਂ ਮਿੱਤਰੋ ਜਿਹੜਾ ਰੇਟ ਲੈਸ ਕਰਕੇ ਦੱਸਿਆ ਦੱਸਿਆ, ਜਾਗਰ ਨੇ ਵੀ ਘਟਾਤਾ। ਜਾਗਰ ਬਾਈਆਂ ਨੂੰ ਕਹਿੰਦਾ ਵੀ ਲਿਹਾਜ਼ ਆ ਬਾਈ ਆਪਣੀ ਪੁਰਾਣੀ। ਜਿਹੜੀ ਇੱਧਰ ਖੜੀ ਹੈ ਜੀ ਮਰਸਡੀ,
ਇਹ ਹੈਗੀ ਹੈ ਜੀ, ਇਹ ਜੀ 63 ਹੈਗੀ ਹੈ ਜੀ, 5500 ਰੁਪਏ ਦੀ ਆ।
ਇਹ 5500 ਚ ਦੇ ਦੇਣੀ ਆ।
ਮਰਸਡੀ ਇਹ ਚ ਆ ਵੀ Song ਵੀ ਚੱਲਦੇ ਆ, ਵੂਫਰ ਐਂਪ ਸਿਰੇ ਤੇ ਲਾਇਆ ਐਂਪ।
Song ਚੱਲਦੇ ਆ, ਲਾਈਟਾਂ ਮੱਚਦੀਆਂ ਨੇ। ਤੁਸੀਂ ਬੱਚੇ ਨੂੰ ਬਰਥਡੇ ਤੇ ਆਪਣੇ ਭਾਣਜੇ ਭਤੀਜੇ ਨੂੰ ਕਿਸੇ ਨੂੰ ਵੀ ਗਿਫਟ ਕਰਨਾ ਤੁਸੀਂ ਕਰ ਸਕਦੇ ਹੋ। ਇਹ ਮੈਂ ਚੀਜ਼ਾਂ ਤਾਂ ਦਿਖਾ ਰਿਹਾ ਕਿਉਂਕਿ ਮੈਂ ਖੁਦ ਟਰਾਈ ਕਰਕੇ ਸਾਰੀ ਮਾਰਕੀਟ ਦੇ ਵਿੱਚੋਂ ਬਾਈ ਉਹਨਾਂ ਕੋਲੇ ਪਹੁੰਚਿਆ ਸੀਗਾ। ਚੀਜ਼ਾਂ ਦੇਖੋ ਤੁਸੀਂ, ਕੁਆਲਿਟੀਆਂ, ਲਾਈਟਾਂ ਪੂਰੀਆਂ ਅੱਖਾਂ 'ਚ ਪੈ ਰਹੀਆਂ ਨੇ।
ਆਹ ਦੇਖੋ ਇਲੈਕਟ੍ਰੀਕਲ ਝੂਲਾ।
ਆਪਾਂ ਆਫਰ ਲਾਇਆ ਬਾਈ ਜੀ, ਵੈਸੇ ਇਹਦੀ ਜੇ ਆਪਾਂ 12 ਤੋਂ 15 ਆ।
ਵੈਸੇ ਇਹਦੀ ਕੀਮਤ 12, ਕੋਈ ਤੁਸੀਂ ਵੱਡੇ ਸ਼ਹਿਰਾਂ 'ਚ ਜਾਓ, ਵੱਡੇ ਸ਼ਹਿਰਾਂ 'ਚ ਜਾਓ, ਪਤਾ ਲੱਗ ਜਾਏਗਾ ਜੀ ਰੇਟ ਦਾ।
ਅੱਛਾ,
ਪਰ ਸਾਡੇ ਕੋਲ ਇਹਦੀ ਕੀਮਤ 8000 ਰੁਪਏ ਹੈ ਜੀ।
ਲੈ ਬਾਈ, ਜਿਹੜਾ ਬਾਈ ਕਹਿੰਦਾ 14 ਤੋਂ 15 ਹਜ਼ਾਰ ਦੀ ਕੀਮਤ ਦੇ ਬਾਈਕ ਸੀਗੇ, ਆਪਾਂ ਨੇ ਸਿਰਫ 8000 ਰੁਪਏ ਦੇ ਵਿੱਚ ਕਰਤੇ। ਸਮਾਣੇ ਗੈਲਰੀ ਕਿਡਸ ਵਾਲਿਆਂ ਦੇ ਆਇਆ ਮਿੱਤਰੋ, ਨੇੜੇ ਗਾਂਧੀ ਗਰਾਊਂਡ ਆ। ਤੁਹਾਨੂੰ ਆਪਾਂ ਸਾਰੀਆਂ ਚੀਜ਼ਾਂ ਬਾਈ ਉਹਨਾਂ ਦੀਆਂ ਦਿਖਾਉਣੇ ਆ, ਗੇੜਾ ਮਾਰਦੇ ਆ ਸਾਰੀ ਸ਼ਾਪ ਦਾ। ਬਹੁਤ ਹੀ ਜਾਇਜ਼ ਰੇਟ ਦੇ ਵਿੱਚ ਇੱਥੋਂ ਸਮਾਨ ਮਿਲਦਾ ਪੂਰੀ ਮਾਰਕੀਟ 'ਚ, ਜਿੱਥੇ ਮਰਜ਼ੀ ਘੁੰਮ ਲਓ। ਹੋਰ ਤਾਂ ਹੋਰ ਬਾਈ ਜੀ, ਤੁਸੀਂ ਪਟਿਆਲੇ ਵੀ ਘੁੰਮ ਕੇ ਇੱਥੇ ਆ ਜਿਓ। ਤੇ ਇਹਨਾਂ ਕੋਲੇ ਵਿੰਟੇਜ ਗੱਡੀਆਂ, ਬੁਲਟ ਮੋਟਰਸਾਈਕਲ, ਅਰਜਨ ਟਰੈਕਟਰ, ਸਾਰੇ ਬੱਚਿਆਂ ਦੇ ਖਿਡੌਣੇ ਤੁਹਾਨੂੰ ਮਿਲ ਸਕਦੇ ਆ। ਤੇ ਤੁਹਾਡਾ ਬੱਚਾ ਜੇ ਕੋਈ ਜਿੱਦ ਕਰਦਾ, ਚੀਜ਼ ਮਹਿੰਗੀ ਹੁੰਦੀ ਆ, ਤੇ ਤੁਸੀਂ ਬਾਈ ਜੀ ਉਹਨਾਂ ਕੋਲ ਆ ਜਿਓ। ਦੀਵਾਲੀ ਤੇ ਦੁਸ਼ਹਿਰੇ ਦੇ ਤਿਉਹਾਰ ਤੇ ਵੱਡੇ ਆਫਰ ਲਾਤੇ ਬਾਈ ਜੀ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ, ਬਹੁਤ ਬਹੁਤ ਵਧੀਆ ਚੱਲ ਰਿਹਾ ਜੀ।
ਕਿਵੇਂ ਚੱਲਦਾ ਜੀ ਕੰਮਕਾਰ? ਤੇ ਆਪਣੀ ਉਰੇ ਪ੍ਰੋਪਰ ਲੋਕੇਸ਼ਨ ਕੀ ਆ ਜੀ?
ਇਹ ਸਾਡੀ ਸਮਾਣੇ, ਜ਼ਿਲ੍ਹੇ ਪਟਿਆਲੇ 'ਚ ਸਮਾਣੇ ਕੋਲ ਗਾਂਧੀ ਗਰਾਊਂਡ ਦੇ ਨਾਲ ਹੈ ਜੀ, ਸਾਡੀ ਕਿਡਸ ਗੈਲਰੀ ਦੇ ਨਾਂ ਤੋਂ।
ਠੀਕ ਹੈ।
ਗਾਂਧੀ ਗਰਾਊਂਡ 'ਚ ਬਿਲਕੁਲ ਪਤਾ ਉੱਥੇ ਗਾਂਧੀ ਗਰਾਊਂਡ ਦੇ ਨਾਲ ਹੈ ਜੀ।
ਕਿਉਂਕਿ ਬਾਈ ਜੀ ਜਦੋਂ ਮੈਂ ਵੀ ਲਾ ਲਓ ਤੁਸੀਂ ਤੁਹਾਡੇ ਕੋਲੇ ਪਿਛਲੀ ਵਾਰ ਭਾਣਜੇ ਲਈ ਸਮਾਨ ਲੈਣ ਆਇਆ ਸੀਗਾ, ਮੈਂ ਸਾਰੇ ਸਮਾਣੇ ਦੇ ਵਿੱਚ ਲੱਭ ਲਿਆ, ਤੁਹਾਡੀ ਦੁਕਾਨ ਇੱਕ ਕਾਰਨਰ 'ਚ ਆ, ਹਨਾ ਜੀ?
ਇਹ ਡੋਗਰ ਬਾਜ਼ਾਰ, ਗਾਂਧੀ ਗਰਾਊਂਡ ਕੋਲ ਡੋਗਰ ਬਾਜ਼ਾਰ ਪੈਂਦਾ ਜੀ, ਉਹਦੇ ਬਿਲਕੁਲ ਨਾਲ ਗਲੀ ਜਾ ਰਹੀ, ਉਹਦੇ ਵਿੱਚ ਹੈ ਜੀ ਸਾਡਾ। ਉੱਥੇ ਬੋਰਡ ਵੀ ਲੱਗਿਆ ਹੋਇਆ ਸਾਰੀ, ਹੋਰ ਵੀ ਅਸੀਂ ਬ੍ਰਾਂਡਿੰਗ ਕਰ ਰਹੇ ਹਾਂ, ਤੁਹਾਨੂੰ ਅੱਗੇ ਤੋਂ ਦਿੱਕਤ ਨਹੀਂ ਆਏਗੀ ਇਹਦੀ। ਤੇ ਸਾਨੂੰ 11 ਮਹੀਨੇ ਹੋਏ ਨੇ ਕੰਮ ਕਰੇ ਨੂੰ।
ਠੀਕ ਹੈ ਜੀ। ਤੇ ਬਾਈ ਜੀ ਅੱਜ ਆਪਾਂ ਆਪਣੇ ਦਰਸ਼ਕ ਵੀਰਾਂ ਨੂੰ ਸਾਰੀਆਂ ਚੀਜ਼ਾਂ ਦਾ ਰੇਟ ਦੱਸ ਦਿੰਨੇ ਆ ਤੇ ਸਾਰੀ ਆਪਣੀ ਕੁਆਲਿਟੀ ਦਿਖਾ ਦਿੰਨੇ ਆ।
ਹੋਰ ਯਾਰ
ਆ ਦੇਖੋ ਜੀ, ਜਿਵੇਂ ਮਹਾਰਾਜੇ ਪੁਰਾਣੇ ਜ਼ਮਾਨੇ ਦੇ ਵਿੱਚ ਗੱਡੀਆਂ 'ਚ ਬਹਿ ਕੇ ਦੂਜੀ ਜਗ੍ਹਾ ਤੇ ਜਾਂਦੇ ਹੁੰਦੇ ਸੀਗੇ, ਉਹ ਲਗਜ਼ਰੀ ਕਾਰ ਖੜੀ ਆ। ਤੇ ਬਾਈ ਜੀ ਕੀ ਇਹਦੇ ਪ੍ਰਾਈਸ ਆ?
ਇਹ ਸਪੈਸ਼ਲ ਆਫਰ ਕੱਢਿਆ ਸੀ, 15,000 ਰੁਪਏ ਦੀ ਕਾਰ ਹੈ ਜੀ।
ਇਹ ਆਪਾਂ ਆਫਰ ਦੀਵਾਲੀ ਤੇ ਦੁਸ਼ਹਿਰੇ ਤੱਕ 15,000 ਰੁਪਏ ਦੀ ਕਰਤੀ।
ਦੀਵਾਲੀ ਦੁਸਹਿਰੇ ਤੱਕ ਹੈ ਜੀ।
ਲੈ ਵੀ ਕਰੋ ਤੁਸੀਂ ਵੀ ਆਪਣੇ ਬੱਚੇ ਖੁਸ਼, ਕਿਸੇ ਨੂੰ ਨਾਰਾਜ਼ ਨਾ ਕਰੋ। ਜਿਹੜੀ ਇੱਧਰ ਖੜੀ ਹੈ ਜੀ ਮਰਸਡੀ,
ਇਹ ਹੈਗੀ ਹੈ ਜੀ, ਇਹ ਜੀ 63 ਹੈਗੀ ਹੈ ਜੀ, 5500 ਰੁਪਏ ਦੀ ਆ।
ਇਹ 5500 ਚ ਦੇ ਦੇਣੀ ਆ।
ਮਰਸਡੀ ਇਹ ਚ ਆ ਵੀ Song ਵੀ ਚੱਲਦੇ ਆ, ਵੂਫਰ ਐਂਪ ਸਿਰੇ ਤੇ ਲਾਇਆ ਐਂਪ ਲੈ ਆ ਦੇ।
Song ਚੱਲਦੇ ਆ, ਲਾਈਟਾਂ ਮੱਚਦੀਆਂ ਨੇ। ਐਂਪ ਸਿਰੇ ਦੇ ਲਾਇਆ ਬਾਈ।
ਜਦ ਅਸੀਂ ਤਾਂ ਵੇਟ ਕਰ ਰਹੇ ਹਾਂ ਬਾਈ ਜਾਗਰ ਦੀ ਮੈਰਿਜ ਹੋ ਗਈ, ਕਦੋਂ ਇਹਦੇ ਬੱਚੇ ਹੋਣ ਤੇ ਬਾਈ ਜੀ ਉਹਨਾਂ ਕੋਲੋਂ ਆਪਾਂ ਵੀ ਖਿਡੌਣੇ ਲੈ ਕੇ ਜਾਈਏ।
ਹੋਰ
ਕਿਉਂ ਜਾਗਰ?
ਕਹਿੰਦਾ ਹੋਰ ਵੀ ਪਰਾਂ ਕਰਦਾ ਦੇਖ ਕੇ ਤਾਂ ਬਲੌਗ ਕਰਦਾ।
ਤੇ ਇੱਧਰ ਬਾਈ ਜੀ ਜੇ ਆਪਾਂ ਇਹਦੀ,
ਇਹ ਸਾਰੀ ਸਾਡੀ ਬਾਈਕਸ ਦੀ ਰੇਂਜ ਹੈ ਜੀ।
ਹਾਂਜੀ
ਇਹ ਹੋਂਡਾ ਬਾਈਕ ਆ ਜੀ, ਸਭ ਤੋਂ ਵਧੀਆ, ਜੇ 8-9 ਸਾਲ ਦੇ ਬੱਚੇ ਲਈ ਚਲਾ ਸਕਦਾ
NR5
ਠੀਕ ਹੈ,
ਇਹ। ਹਾਂਜੀ, ਇਹਦੀ ਕੀਮਤ ਹੈਗੀ ਹੈ ਜੀ ਸਾਰੀ 8000 ਰੁਪਇਆ।
ਸਿਰਫ 8000 ਰੁਪਇਆ।
8000 ਰੁਪਏ ਦੀਵਾਲੀ ਦੁਸਹਿਰੇ ਦੇ ਆਫਰ ਲਾ ਰੱਖਿਆ ਹੋਇਆ।
ਇਹ ਆਪਾਂ ਆਫਰ ਲਾਇਆ ਬਾਈ ਜੀ। ਵੈਸੇ ਇਹਦੀ ਜੇ ਆਪਾਂ 12 ਤੋਂ 15 ਹੈ।
ਵੈਸੇ ਇਹਦੀ ਕੀਮਤ 12, ਕੋਈ ਤੁਸੀਂ ਵੱਡੇ ਸ਼ਹਿਰਾਂ 'ਚ ਜਾਓ, ਵੱਡੇ ਸ਼ਹਿਰਾਂ 'ਚ ਜਾਓ, ਪਤਾ ਲੱਗ ਜਾਏਗਾ ਜੀ ਰੇਟ ਦਾ, ਪਰ ਸਾਡੇ ਕੋਲ ਇਹਦੀ ਕੀਮਤ 8000 ਰੁਪਏ ਹੈ ਜੀ।
ਅੱਛਾ ਲੈ ਬਾਈ, ਜਿਹੜਾ ਬਾਈ ਕਹਿੰਦਾ 14 ਤੋਂ 15 ਹਜ਼ਾਰ ਦੀ ਕੀਮਤ ਦੇ ਬਾਈਕ ਸੀਗੇ, ਆਪਾਂ ਨੇ ਸਿਰਫ 8000 ਰੁਪਏ ਦੇ ਵਿੱਚ ਕਰਤੇ। ਕਰੋ ਚੈੱਕ ਮਿੱਤਰੋ, ਆਹ ਪੁਲਿਸ ਵਾਲਾ ਮੋਟਰਸਾਈਕਲ ਖੜਿਆ, ਇਹ ਵੀ 8000 ਦਾ
ਇਹ ਵੀ 8000 ਦਾ ਜੀ, ਇਹ ਵੀ ਆ ਪੁਲਿਸ ਵਾਲਾ 8000 ਦਾ ਜੀ। ਹਾਂਜੀ, R3 motorcycle ਹੈ ਜੀ, ਇਹ
ਕੋਈ R3
ਜੀ।
7000, 7000 ਦਾ ਜੀ।
ਪੇਟੀ ਸੋਹਣਾ ਬਣਾਇਆ।
ਇਹ ਤੁਹਾਡਾ ਬੱਚਾ ਵੀ ਜਿੱਦ ਕਰਦਾ ਵੀ ਮੈਂ ਵੱਡੇ ਟਰੈਕਟਰ ਤੇ ਬੈਠਣਾ, ਵੱਡੇ ਟਰੈਕਟਰ ਤੋਂ ਡਿੱਗ ਕੇ ਸੱਟ ਵੀ ਲੱਗੂਗੀ ਭਾਈ। ਆਹ ਜੇ ਤੁਸੀਂ ਆਪਣੇ ਬੱਚੇ ਨੂੰ ਪੂਰਾ ਖੇਤੀ ਦਾ ਖਿਡਾਰੀ ਬਣਾਉਣਾ ਤਾਂ ਆਹ ਟਰੈਕਟਰ ਲੈ ਕੇ ਦੇ ਦਿਓ, ਨਾਲੇ ਉਹਦਾ
ਆਹ ਟਰੈਕਟਰ ਲੈ ਕੇ
ਟਰਾਲੀ ਨਾਲ ਹੈ ਇਹਦੇ ਨਾਲ ਅਟੈਚ।
ਸ਼ੌਂਕ ਪੂਰਾ ਹੋਊ। ਆਹ ਇੱਥੇ ਰੱਖ, ਵਧੀਆ ਵੱਡੇ ਕੰਮ ਕਰਤੇ ਬਾਈ, ਟਰਾਲੀ ਨਾਲ ਆ ਜੀ।
ਟਰਾਲੀ ਵੀ 18 ਫੁੱਟੀ ਆ ਬਾਬੇ ਉਹ।
ਅੱਛਾ ਬਾਈ ਜੀ, ਬੈਟਰੀ ਕਿੰਨਾ ਟਾਈਮ ਲਾ ਦਿੰਦੀ ਹੈ ਇਹਦੀ?
ਇਹਦੀ ਬੈਟਰੀ 3 ਘੰਟੇ ਚੱਲ ਪੈਂਦੀ ਹੈ ਜੀ ਫੁੱਲ ਚਾਰਜ ਹੋਣ ਤੋਂ ਬਾਅਦ।
3 ਘੰਟੇ ਚੱਲ ਪਏ ਜੇ ਲਗਾਤਾਰ ਚਲਾਵੇ।
ਹਾਂ, ਲਗਾਤਾਰ ਚਲਾਵੇ 3 ਘੰਟੇ ਚੱਲ ਪੈਂਦੀ ਹੈ।
3 ਘੰਟੇ ਬਾਈ ਤਾਂ ਵਧੀਆ ਕਰੂਗਾ ਬਾਬੇ 3 ਘੰਟੇ।
ਲੈ ਤੇ ਆ ਜਾਓ ਬਾਈ ਜੀ ਅੱਗੇ ਆਪਾਂ।
ਇਹ ਮਾਡਲ ਆ ਸਾਡਾ ਜੀ, ਇਹ 888।
ਹਾਂਜੀ ਹਾਂਜੀ।
ਇਹ ਤੁਹਾਨੂੰ ਇਹ ਮਿਲ ਜੇਗਾ ਕੋਈ 7500 ਰੁਪਏ ਦਾ।
ਇਹ ਵੀ ਮਤ
ਅੱਛਾ, ਇਹ 7500 ਦੇ ਵਿੱਚ ਦੇ ਦੇਣਾ। ਬਾਕੀ ਜਿਹੜਾ ਆਪਣੀ
ਇਹ 2188 ਬਹੁਤ ਰਨਿੰਗ 'ਚ ਜੀ ਮਾਡਲ ਚੱਲ ਰਿਹਾ ਜੀ।
ਇਹ ਤਾਂ ਹੈਵੀ ਵੀ ਬਾਹਲੀ ਤਕੜੀ ਲੱਗਦੀ ਆ।
ਬਹੁਤ ਬਹੁਤ ਹੈਵੀ ਆ ਜੀ, ਟਾਇਰ ਵੱਡੇ ਨੇ ਇਹਦੇ ਵਿੱਚ। ਇਹ 8200 ਰੁਪਏ ਦੀ ਹੈ ਜੀ।
ਇਹ 4x4 ਆ ਗਈ।
ਠੀਕ ਹੈ, ਤੇ ਅੱਧੀ ਸੈਲਫ ਦੀ ਸਟਾਰਟ ਨੇ ਸਾਰੀਆਂ।
ਹਾਂਜੀ ਹਾਂ,
ਲੈ ਕਰੀ ਬਾਈ ਸਟਾਰਟ ਕਰਾਂ,
ਐਂਡੈਵਰ ਆ ਗਈ, ਰੂਬੀਕੌਨ ਸਾਰੀਆਂ ਖੜੀਆਂ ਨੇ, ਫੋਰਚੂਨਰ ਆ, ਪੀਕਾ ਆ।
ਚੱਕੋ। ਕਿਉਂ ਮਾਰਦੀ ਆ ਪੂਰੀਆਂ ਬੰਬੂ ਗੜ ਵਾਂਗੂ ਡਰਨ ਡਰਨ।
ਇਹ 'ਚ ਬਲੂ ਰੰਗ ਵੀ ਹੈਗਾ ਜੀ, ਪੰਜ ਛੇ ਰੰਗ ਹੈਗੇ ਸਾਡੇ ਗੋਦਾਮ 'ਚ ਪਏ ਨੇ, ਸਾਰੇ ਰੰਗ ਸਾਡੇ ਕੋਲ ਅਵੇਲੇਬਲ ਨੇ ਜੀ।
ਹਾਂਜੀ ਠੀਕ ਹੈ, ਯਾਨੀ ਕਿ ਜਿੰਨੀ ਆਪਣੇ ਕੋਲੇ ਉਰੇ ਸਮਾਨ ਪਿਆ ਇਦੋਂ ਦੁੱਗਣਾ ਆਪਣੇ ਗੋਦਾਮ 'ਚ ਪਿਆ।
ਗੋਦਾਮ 'ਚ ਪਿਆ ਜੀ, ਉਹਦਾ ਡਿਸਪਲੇ ਆ ਜੀ ਇਕੱਲੀ ਸਾਡੇ ਕੋਲੇ।
ਲੈ ਬਈ ਸਮਾਨ ਦਾ ਕੋਈ ਘਾਟਾ ਨਹੀਂ ਮਿੱਤਰੋ, ਇਹ ਤਾਂ ਸਿਰਫ ਬਾਈ ਉਹਨਾਂ ਨੇ ਡਿਸਪਲੇ ਲਾਇਆ ਹੋਇਆ।
ਆਹ ਸਾਰੀਆਂ ਮੈਜਿਕ ਕਾਰਾਂ ਹੋ ਗਈਆਂ ਜੀ, ਬੱਚਿਆਂ ਦੇ ਰਾਈਡਰਸ ਹੋ ਗਏ, ਬਾਈਕਸ ਹੋ ਗਏ, ਬੁਲਟ ਬਾਈਕ ਹੋ ਗਿਆ, ਇਨਫੀਲਡ।
ਹਾਂ
ਇਹ ਹਾਲ
ਅੱਛਾ, ਜੇ ਆਪਾਂ ਬੁਲਟ ਦੀ ਗੱਲ ਕਰੀਏ ਵੀ ਇਹ ਕਿੰਨੇ ਕੁ ਦਾ ਸੌਦਾ?
ਇਹ 3800 ਰੁਪਏ ਦਾ ਜੀ।
ਸਿਰਫ?
ਹਾਂਜੀ ਹਾਂ,
ਲੈ ਭਾਈ ਲੈ ਜਾਓ, ਚੱਕ ਲੋ ਕੇਰਾਂ। ਤੇ ਬਾਈ ਜੀ ਜਿਵੇਂ ਦੂਰੋਂ ਕੋਈ ਦਰਸ਼ਕ ਵੀਰ ਆਪਣੀ ਵੀਡੀਓ ਦੇਖਦਾ, ਮਾਨ ਤਾਨ ਤਾਂ ਆਪਾਂ ਉਹਦਾ ਪੂਰਾ ਕਰਨਾ ਹਨਾ, ਤੇ ਉਸ ਤੋਂ ਬਾਅਦ ਜੇ ਕਿਸੇ ਵੀਰ ਨੇ ਤੁਹਾਨੂੰ ਪੇਮੈਂਟ ਪਾ ਕੇ ਕੋਰੀਅਰ ਕਰਾਉਣਾ ਹੋਵੇ, ਕਰ ਦਾਂਗੇ ਬਾਈ?
ਪੂਰਾ ਮਾਨਤਾਨ ਕਰਾਂਗੇ, ਉਹ ਵੀ ਕੋਰੀਅਰ ਵੀ ਕਰਾ ਦਾਂਗੇ, ਕਰ ਦਾਂਗੇ ਜੀ। ਕੋਈ ਬੱਚਾ ਨਾਲ ਆਂਦਾ, ਉਹਨੂੰ ਗਿਫਟ ਬਕਾਇਦਾ ਤੋਂ ਦਵਾਂਗੇ ਦੀਵਾਲੀ ਤੇ, ਉਹਨੂੰ ਅਲੱਗ ਤੋਂ ਗਿਫਟ ਮਿਲੇਗਾ ਜੀ।
ਪੱਕੀ ਗੱਲ ਹੈ ਜੀ। ਜੇ ਆਪਣੀ ਕੋਈ ਵੀਡੀਓ ਸ਼ੇਅਰ ਕਰੇ ਉਹਨੂੰ ਆਪਾਂ ਕੀ, ਉਹਨੂੰ ਅਲੱਗ ਤੋਂ ਗਿਫਟ ਕਰੂ, ਸਕਰੀਨਸ਼ਾਟ ਆਪਾਂ ਨੂੰ WhatsApp ਤੇ ਪਾ ਦੇਣਾ।
ਹਾਂਜੀ ਹਾਂਜੀ, ਕੋਈ ਵੀਡੀਓ ਸ਼ੇਅਰ ਕਰਕੇ ਆਵੇ, ਉਹਨੂੰ ਅਲੱਗ ਤੋਂ ਗਿਫਟ ਮਿਲੇਗਾ ਸਾਡੇ।
ਲੈ ਭਾਈ ਲਓ ਜੀ, ਵੱਡੇ ਦਿਲ ਨੇ।
ਇਹਦੇ ਵੀ ਇਹਦੀ ਸ਼ਿਲਡ ਵੀ ਪੂਰੀ ਓਕੇ ਬਣਾਈ ਆ ਕੈਬਨ
ਆਹ ਦੇਖੋ ਤੁਸੀਂ, ਇਹ ਤਾਂ ਪੂਰਾ ਯੌਂਗੀ ਤਿਆਰ ਕਰਿਆ ਹੋਇਆ।
ਜਾਊਂਗਾ। ਪੀਕਾ ਪੂਰਾ ਬੜਾ ਪੀਕਾ।
ਕਰੋ ਚੈੱਕ।
ਤੇ ਇੱਕ ਗੱਲ ਹੋਰ ਆ ਦੋਸਤੋ, ਬਾਈ ਜੀ ਨੇ ਮੈਨੂੰ ਆਉਣ ਸਾਰ ਹੀ ਕਹਿਤਾ ਵੀ ਜੇ ਪੂਰੀ ਮਾਰਕੀਟ ਦੇ ਵਿੱਚ ਰੇਟ ਦਾ ਤੁਹਾਨੂੰ ਚੈਲੰਜ ਆ, ਤੁਹਾਨੂੰ ਫਰਕ ਮਿਲੂਗਾ ਤਾਂ ਠੀਕ ਆ,
ਰੇਟ ਦੀ ਸਾਡੀ ਚੈਲੰਜ ਆ, ਰੇਟ ਪੂਰਾ ਸਾਡਾ।
ਬੰਪਰ ਲਾ।
ਆਪਾਂ ਦੇਣਦਾਰ ਆ। ਬਾਕੀ ਚੈੱਕ ਕਰੋ ਤੁਸੀਂ ਚਾਰੇ ਪਾਸੇ ਆਪਾਂ ਨੂੰ ਬੱਚਿਆਂ ਦੇ ਛੋਟੀਆਂ ਤੋਂ ਲੈ ਕੇ ਵੱਡੀਆਂ ਚੀਜ਼ਾਂ, ਘੈਂਟ ਬ੍ਰਾਂਡਡ ਚੀਜ਼ਾਂ ਮਿਲਣਗੀਆਂ। ਆ ਲਾ ਲਓ। ਸਭ ਤੋਂ ਛੋਟਾ ਗਿਫਟ ਬਾਈ ਜੀ ਆਪਣੇ ਕੋਲੋਂ ਕਿੰਨੇ ਤੋਂ ਸਟਾਰਟ ਹੋ ਜਾਂਦਾ?
ਸਾਡੇ ਕੋਲ ਸਭ ਤੋਂ ਛੋਟਾ ਵਾਟਰ ਫੋਨ ਕਹਿੰਦੇ ਆ ਜਿਹਨੂੰ, ਪਾਣੀ ਵਾਲੀ ਗੇਮ ਆ, ਇਹ 70 ਰੁਪਏ ਤੋਂ ਸਟਾਰਟ ਹੋ ਜਾਂਦੀ।
ਹਾਂਜੀ ਹਾਂਜੀ। ਲਓ ਜੀ, 70 ਰੁਪਈਏ ਤੋਂ ਲੈ ਕੇ ਵਧੀਆ ਵਧੀਆ ਤੁਹਾਨੂੰ ਘੈਂਟ 18-20 ਹਜ਼ਾਰ ਰੁਪਏ ਤੱਕ ਸਿਰੇ ਦੇ ਗਿਫਟ ਮਿਲਣਗੇ, ਉਹ ਵੀ ਜਿਹੜੇ 50-50 ਵਾਲੀਆਂ, 50-50 ਹਜ਼ਾਰ ਵਾਲੀਆਂ ਵੱਡੀਆਂ ਗੱਡੀਆਂ ਨੇ।
20,000 18,000 ਤੱਕ। 300 ਰੁਪਏ ਤੋਂ ਸ਼ੁਰੂ ਹੋ ਜਾਂਦੀ।
ਆ ਟੈਡੀ ਬੀਅਰ ਆ ਗਿਆ।
ਆ ਲਓ ਜੀ, ਇਹ ਜਾਗਰ ਫਿੱਟ ਆ ਤੇਰੇ ਵੀਰੇ?
ਟੇਡੀ ਹਾਂ, ਫਿੱਟ ਜੋ ਪੂਰਾ। ਇਹਦੇ ਕਾਲਰ ਚ ਦੇਖ ਕਿੰਨਾ ਸੋਹਣਾ ਲਾਇਆ ਹੋਇਆ ਇਹ।
ਬਹੁਤ ਸੋਹਣਾ ਲੱਗਿਆ ਹੋਇਆ। ਕਰੋ ਬਈ ਚੈੱਕ। ਆ ਬੈਗ ਨੇ ਛੋਟੇ ਬੱਚਿਆਂ ਦੇ, ਤੁਹਾਡਾ ਬੱਚਾ ਪੜ੍ਹਾਈ ਕਰਦਾ ਉਹਨੂੰ ਲੈ ਕੇ ਦੇ ਦਿਓ।
300 ਰੁਪਏ ਤੋਂ ਸ਼ੁਰੂ ਹੋ ਬੈਗ।
ਸਿਰਫ 300 ਰੁਪਏ ਤੋਂ ਸਟਾਰਟ ਆ।
ਬੋਟਲਾਂ ਨੇ,
ਗਰਮ ਠੰਡੀਆਂ ਬੋਟਲਾਂ ਨੇ ਪਾਣੀ ਰੱਖਣ, ਚਾਹ ਰੱਖਣ ਨੂੰ।
ਬੋਟਲ ਆ ਗਈ ਸਾਰੀਆਂ,
ਦੇਖੋ ਤੁਸੀਂ,
ਆਹ ਬੜੀ ਸੋਹਣੀ ਬੋਟਲ ਆਈ ਆ।
ਆ ਦੇਖੋ ਜੀ।
ਜਿਵੇਂ ਚਾਹ ਬੱਚੇ ਵਾਸਤੇ, ਦੁੱਧ, ਜਿੱਦਾਂ ਬੱਚੇ ਨੇ ਹੋਮਵਰਕ ਲਿਖਣਾ ਏ ਉਹ ਤੇ ਬਹਿ ਕੇ ਲਿਖ ਸਕਦਾ ਜੀ।
ਹਾਂਜੀ ਹਾਂ, ਇਹ ਹਰ ਤਰ੍ਹਾਂ ਦੇ ਪੂਲ ਆ ਗਏ, ਤੁਸੀਂ ਦੇਖਦੇ ਹੋਵੋਗੇ ਬੱਚਿਆਂ ਦੇ 3 ਫੁੱਟ, 2 ਫੁੱਟ ਤੋਂ ਲੈ ਕੇ 10 ਫੁੱਟ, 10 ਫੁੱਟ ਤੱਕ ਹੈਗੇ ਨੇ ਵੱਡੇ ਵੱਡੇ ਪੂਲ ਸਾਰੇ ਇਹ।
ਹਾਂ,
ਠੀਕ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਇਹਨਾਂ ਦਾ ਕੀ ਪ੍ਰਾਈਸ ਹੈ ਜੀ ਇਹਨਾਂ ਦਾ ਵੀ?
ਪੂਲ ਇਹ ਸਾਡੇ ਕੋਲੋਂ ਤੇ 400 ਰੁਪਏ ਤੋਂ ਸ਼ੁਰੂ ਹੋ ਕੇ 4000 ਤੱਕ ਹੈਗੇ ਨੇ।
ਬਾਕੀ ਬਾਈ ਜੀ ਤੁਹਾਨੂੰ ਮੋਟੀਆਂ-ਮੋਟੀਆਂ ਅਸੀਂ ਸਾਰੀਆਂ ਚੀਜ਼ਾਂ ਦਿਖਾ ਦਿੰਦੇ ਹਾਂ, ਜੇ ਕੱਲੀ ਕੱਲੀ ਚੀਜ਼ ਦਾ ਪ੍ਰਾਈਜ਼ ਪੁੱਛਣ ਲੱਗੇ ਟਾਈਮ ਬਹੁਤ ਲੱਗ ਜਾਣਾ। ਬਾਕੀ ਕੋਈ ਚੱਕਰ ਹੀ ਨਹੀਂ, ਬਾਈ ਜੀ ਕਹਿੰਦੇ ਵੀ ਅਸੀਂ ਮਾਣ ਤਾਣ ਪੂਰਾ ਕਰਨਾ।
ਜੈਨੂਅਨ।
ਇੱਕ ਵਾਰੀ ਸਾਡੀ ਸ਼ਾਪ ਤੇ ਆਉਂਗੇ ਤਾਂ ਖੁਸ਼ ਹੋ ਕੇ ਜਾਓਗੇ, ਨਾ ਤੁਹਾਡਾ ਬੱਚਾ ਨਾਰਾਜ਼ ਕਰਨਾ ਤੇ ਨਾ ਤੁਸੀਂ ਕਰਨੇ ਹੋ। ਚੀਜ਼ਾਂ ਦੇਖੋ ਤੁਸੀਂ, ਕੁਆਲਿਟੀਆਂ, ਲਾਈਟਾਂ ਪੂਰੀਆਂ ਅੱਖਾਂ 'ਚ ਪੈ ਰਹੀਆਂ ਨੇ।
ਆਹ ਦੇਖੋ ਇਲੈਕਟ੍ਰੀਕਲ ਝੂਲਾ, ਇਹ ਇਲੈਕਟ੍ਰੀਕਲ ਝੂਲਾ ਦਿਖਾਓ ਜੀ ਸਪੈਸ਼ਲ। ਇਹ ਬੱਚੇ ਨੂੰ ਝੂਲੇ ਦੇਣ ਦੀ ਲੋੜ,
ਹੱਥ ਦਿਖਾ ਦੇ ਬਸ।
ਲੈ ਵੀ ਬੱਚਾ ਤੁਹਾਡਾ ਰਿਹਾੜ ਕਰਦਾ, ਰੋਂਦਾ।
ਬੱਚੇ ਆਪਣੇ ਆਪ ਝੂਲਾ ਮਿਲੇਗਾ, ਬੱਚੇ ਨੂੰ ਝੂਟਾ ਮਿਲੇਗਾ।
ਅੱਛਾ ਜੀ, ਜਾਦੂ ਨਾਲੇ ਚੱਲੂਗਾ।
ਹਾਂ, ਤੁਹਾਨੂੰ ਝੂਲਾ ਦੇਣ ਦੀ ਲੋੜ ਨਹੀਂ ਹੈਗੀ, ਇਲੈਕਟ੍ਰੀਕਲ ਝੂਲਾ ਇਹ।
ਆਟੋਮੈਟਿਕ ਝੂਟਾ।
ਲਓ ਬਾਈ, ਇਲੈਕਟ੍ਰਿਕ ਇਹ ਜਾਦੂ ਨਾਲੇ ਚੱਲੂਗਾ।
ਇਹ ਵੀ ਬੈਟਰੀ ਤੇ ਹੈ ਜੀ। ਹਾਂਜੀ,
ਇਹ ਸੈੱਲਾਂ ਤੇ ਚੱਲਦਾ ਜੀ। ਦੇਖੋ ਪਿੱਛੋਂ ਦੇਖੋ,
ਕੋਈ ਨਾ, ਕੋਈ ਨਾ।
ਮਿੱਤਰੋ ਤੁਹਾਡਾ ਸਮਾਣੇ ਗੇੜਾ ਲੱਗਿਆ ਤਾਂ ਕਿਡਸ ਗੈਲਰੀ ਵਾਲਿਆਂ ਦੇ ਜ਼ਰੂਰ ਆਇਓ, ਗਾਂਧੀ ਗਰਾਊਂਡ ਬਾਈ ਉਹਨਾਂ ਦੀ ਸ਼ਾਪ ਆ, ਫੋਨ ਮਾਰ ਲਿਓ ਆ ਕੇ।
ਇਹ ਬੇਬੀ ਜੰਪਰ ਆ ਦੇਖ ਲਓ।
ਸਾਰੀਆਂ ਹੀ
ਨੰਬਰ ਦੱਸ ਦਿਓ
ਆ
ਸੁੰਦਰ ਪਈਆਂ ਨੇ ਸਾਰੀਆਂ ਚੀਜ਼ਾਂ ਬਾਬਾ।
95।
ਤੇ ਨੰਬਰ ਵੀਰੇ ਉਹਨਾਂ ਦਾ ਸਕਰੀਨ ਤੇ ਚੱਲ ਰਿਹਾ, ਕਰ ਲਿਓ ਸੰਪਰਕ। ਆ ਦੇਖੋ, ਆਹ ਚੀਜ਼ਾਂ ਦੇਖ ਕੇ ਬੱਚੇ ਕਿਉਂ ਨਾ ਖੁਸ਼ ਹੋਣ। ਤੁਹਾਡਾ ਬੱਚਾ ਜਿੱਦ ਕਰਦਾ,
ਸਾਈਕਲ ਨੇ ਹਰ ਤਰ੍ਹਾਂ ਦੇ। ਉੱਪਰ ਦਿਖਾ ਲਓ, ਵਾਕਰ ਦਿਖਾ ਦਿਓ, ਵਾਕਰ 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 ਹਰ ਤਰ੍ਹਾਂ ਦਾ,
ਛੋਟੇ ਤੋਂ ਲੈ ਕੇ ਵੱਡਾ ਸਾਈਕਲ ਹਰੇਕ ਤਰ੍ਹਾਂ ਦਾ, ਵਾਕਰ ਹਰ ਤਰ੍ਹਾਂ ਦਾ।
ਆਹੀ ਆ,
ਤੁਸੀਂ ਬੱਚੇ ਨੂੰ ਬਰਥਡੇ ਤੇ ਆਪਣੇ ਭਾਣਜੇ ਭਤੀਜੇ ਨੂੰ ਕਿਸੇ ਨੂੰ ਵੀ ਗਿਫਟ ਕਰਨਾ ਤੁਸੀਂ ਕਰ ਸਕਦੇ ਹੋ। ਇਹ ਮੈਂ ਚੀਜ਼ਾਂ ਤਾਂ ਦਿਖਾ ਰਿਹਾ ਕਿਉਂਕਿ ਮੈਂ ਖੁਦ ਟਰਾਈ ਕਰਕੇ ਸਾਰੀ ਮਾਰਕੀਟ ਦੇ ਵਿੱਚੋਂ ਬਾਈ ਉਹਨਾਂ ਕੋਲੇ ਪਹੁੰਚਿਆ ਸੀਗਾ ਤੇ ਅੱਜ ਵੀਡੀਓ ਕਰਦੇ ਹਾਂ ਅਸੀਂ। ਰੇਟ ਦਾ ਪੂਰਾ ਫਰਕ ਹੈ ਜੀ, ਅੱਧ ਤੋਂ ਵੀ ਜ਼ਿਆਦੇ।
ਵਾਕਰ ਹਰ ਤਰ੍ਹਾਂ ਦੀ ਵਾਕਰ, ਵਾਕਰ ਬਣਾ ਲਓ।
ਸਾਰੀਆਂ ਚੀਜ਼ਾਂ ਜੈਨੂਅਨ ਨੇ।
ਹਰ ਤਰ੍ਹਾਂ ਦੇ ਵਾਕਰ ਕਰੋ, ਦੇਖੋ ਚੈੱਕ ਕਰੋ ਤੁਸੀਂ।
ਉਹ ਬੁੱਕਰ ਆ ਗਏ ਹਰ ਤਰ੍ਹਾਂ ਦੀਆਂ।
ਉਧਰਲੇ ਕਾਰਨਰ ਚ ਬਣਾ ਲੈਂਦੇ ਆ ਜੋ।
ਹਾਂ ਹਾਂ।
ਆ ਦੇਖੋ, ਆ ਛੋਟੇ ਵਾਕਰ ਆ ਗਏ ਨੀਚੇ।
ਆ ਦਿਖਾ ਦੇ ਬਾਬੇ, ਟੇਡੀ ਵੀ ਪਿਆ।
ਇਹ ਮੈਜਿਕ ਕਾਰਾਂ ਨੇ, ਮੈਜਿਕ ਕਾਰਾਂ ਨੇ।
ਤੇ ਬਾਈ ਜੀ, ਜਿਵੇਂ ਆਪਾਂ ਨੂੰ ਬੁਲਟ ਚਾਹੀਦਾ ਹੋਵੇ ਕਿਸੇ ਵੀਰ ਨੂੰ, ਇਹ ਚ ਕਲਰ ਕਿੰਨੇ ਮਿਲ ਜਾਣਗੇ ਤੁਹਾਨੂੰ?
ਇਹ ਦੋ ਕਲਰ ਆਉਂਦੇ ਨੇ, ਸਿਲਵਰ ਤੇ ਗੋਲਡਨ, ਦੋਨੋਂ ਅਵੇਲੇਬਲ ਨੇ ਜੀ।
ਸਿਲਵਰ ਤੇ ਗੋਲਡਨ, ਠੀਕ ਹੈ। ਤੇ ਬਾਕੀ ਇੱਧਰ ਬਾਈਕ ਬਹੁਤ ਸੋਹਣਾ ਪਿਆ, ਇਹਦੀ ਤਾਂ ਬਾਹਲੀ ਫੀਚਰਿੰਗ ਆ ਗਈ।
ਇਹ ਹਾਰਲੇ, ਹਾਂ ਇਹ ਹਾਰਲੇ ਹੋ ਗਏ, ਮਿੰਨੀ ਹਾਰਲੇ ਕਹਿੰਦੇ ਆ।
ਅਰੇ ਦਵਿੰਦਰ,
ਹਾਂ ਹਾਂ, ਵੈਸਪਾ ਸਕੂਟਰ ਇਹ ਛੋਟੀਆਂ ਬੱਚੀਆਂ ਬਹੁਤ ਜ਼ਿਆਦਾ ਚਲਾਉਂਦੀਆਂ ਨੇ।
ਇਹ ਵੈਸਪਾ ਸਕੂਟਰ ਹੋ ਗਿਆ। ਹਾਂ
ਚੱਲ ਲਿਫਾਫਾ ਜਿਹਾ ਦੇ
ਹਾਂਜੀ ਹਾਂਜੀ,
ਤਾਰ ਦੇ। ਇਹ ਦੂਜੇ ਹੀ ਆ ਪੁਰਾਣਾ ਨਵਾਂ।
ਇਹ ਸਾਰੇ ਤੁਹਾਨੂੰ ਮਿਲ ਜਾਣਗੇ।
ਇਹਦਾ ਪ੍ਰਾਈਸ ਕੀ?
ਇਹ 4 ਤੋਂ ਪਲੱਸ ਦਾ।
ਆ ਦੇਖੋ ਟੈਡੀ ਬੀਅਰ, ਜਾਗਰ ਨੂੰ ਅੱਜ ਟੈਡੀ ਬੀਅਰ ਬਹੁਤ ਦੇਣਾ ਤਾਂ ਨਹੀਂ ਕਿਸੇ ਨੂੰ?
ਇਹ ਟੇਡੀ ਬੀਅਰ ਦੇ ਦਾਂਗੇ, ਗਿਫਟ ਕਰ ਦਾਂਗੇ, ਉਰੀ ਬੈਠਾ ਰਹੂਗਾ ਜਿੰਨਾ ਟਾਈਮ ਆਪਾਂ ਨੇ ਬਿਠਾ ਰੱਖਿਆ।
ਹੈਪੀ ਬਰਥਡੇ ਜਾਗਰ ਨੇ ਜਨਮ ਦਿਨ ਤੇ ਦੇਣਾ ਬਾਈ।
ਦੇਣਾ ਕਿਊਟ ਆ ਬਾਬੇ, ਦੱਸੋ
ਪ੍ਰੈਮ ਦਿਖਾਈ,
ਹਾਂ, ਕਿਊਟ ਕਿਊਟ ਹੈ।
ਕਿੰਨਾ ਸੋਹਣਾ ਕੱਟਾ ਲੱਗਿਆ।
ਇਹਦਾ ਟਰਾਲੀ 'ਚ ਲੱਦ ਕੇ ਲੈ ਕੇ ਜਾਣਾ ਪਊ ਆਪਾਂ ਨੂੰ।
ਟਰਾਲੀ 'ਚ ਲੱਦ ਕੇ ਆ ਦੇਖ ਇਹਦੇ ਕਿੰਨੀ ਸੋਹਣੀ ਮਲੂਮ ਲੱਗੀ ਆ, ਭਾਲੂ ਦੇ ਵਾਲ ਨੇ ਬਾਹਰਲੇ।
ਜਿੰਮ ਵਾਲੀ ਲਾਉਂਦਾ ਰਿਹਾ ਆਪਣੇ ਟਾਈਮ 'ਚ
ਹਾਂ
ਆਹ ਸਪੈਸ਼ਲ
ਇਹ।
ਹਾਂ ਜੀ ਹਾਂ,
ਪ੍ਰੈਮ ਹੋ ਗਿਆ।
ਆ ਲਓ ਜੀ, ਇਹ ਸਪੈਸ਼ਲ ਪ੍ਰੈਮ ਲਓ। ਇੱਥੇ ਤੁਸੀਂ ਆਪਣਾ ਜਵਾਕ ਬਿਠਾ ਦਿਓ, ਇਹਨੂੰ ਠਾਲ ਦਿਓ, ਕਿਤੇ ਗੁੱਸਾ ਕਰ ਜਾਓ, ਲੈ ਜਾਓ ਬਸ।
ਹਾਂ ਜੀ, ਕਾਫੀ ਕਲਰ ਦਾ ਜੀ, ਨਾਲੇ
ਘੈਂਟ ਗੱਲਬਾਤ ਆ ਸਾਰੀ ਸ਼ਾਪ ਤੇ।
ਰੰਗ ਬੰਨੇ ਪਿਆ ਬਾਬੇ। ਉਹ
ਟੈਡੀ ਬੀਅਰ ਹਰੇਕ ਕਲਰ ਦੇ ਵਿੱਚ ਤੁਹਾਨੂੰ ਮਿਲ ਜੂਗਾ, ਹਰੇਕ ਕੁਆਲਿਟੀ ਦਾ ਮਿਲ ਜੂਗਾ।
ਇਹ ਸਵਿੰਗ ਗਾਰਡਨ।
ਕਲਰਿੰਗ ਕਿੱਟਾਂ ਦਿਖਾ ਦਾਂ,
ਕਲਰਿੰਗ ਕਿੱਟਾਂ ਦੇਖੋ ਤੁਸੀਂ।
ਦਿਖਾ ਦਿਖਾਈ।
ਆਹ ਗਿਫਟ ਆਪਾਂ ਲੈ ਕੇ ਗਏ ਸੀਗੇ ਭਾਣਜੀ ਵਾਸਤੇ। ਆਹ ਦਿਖਾਓ ਜੀ, ਇਹ ਬਹੁਤ ਪਸੰਦ ਆਇਆ ਉਹਨਾਂ ਨੂੰ, ਉਹਨਾਂ ਨੇ ਸਮਾਂ ਤੇ ਇੱਕ ਹੋਰ ਮੰਗਾਇਆ ਸੀ ਮੇਰੇ ਤੋਂ।
ਆਹ
ਇੱਧਰ ਹਰ ਤਰ੍ਹਾਂ ਦੇ ਤੁਹਾਨੂੰ ਸਮਾਨ ਮਿਲੂ, ਰਿਮੋਟ ਵਾਲੀਆਂ ਗੱਡੀਆਂ, ਮੋਟਰਸਾਈਕਲ, ਵੀਡੀਓ ਗੇਮ,
ਇਹ ਸੀ
ਚਟਾਈਆਂ,
ਚਟਾਈਆਂ, ਸਭ ਕੁਝ ਮਿਲੂ ਜੀ।
ਬੋਲਿੰਗ ਗੇਮ
ਹਾਰਮੋਨੀਅਮ ਗੇਮ ਆ ਦਵਿੰਦਰ, ਬੋਲੀਅਮ ਗੇਮ ਪਈ ਆ ਗਈ, ਜਿਹੜੀ ਉਹ ਭਗਾ ਕੇ ਮਾਰਦੇ ਆ ਤਾਂ
ਹਾਰਮੋਨੀਅਮ,
ਹਾਂ, ਤੁਸੀਂ ਮਾਲ
ਹਾਂ
ਲੱਗ ਰਾਹ ਪਿਆ।
'ਚ ਦੇਖਦੇ ਹੋ ਨਾ,
ਹਾਂ ਹਾਂ ਜੀ, ਇਹ ਵੀਡੀਓ ਬਹੁਤ ਵਾਇਰਲ ਹੁੰਦੀਆਂ ਨੇ।
ਇਹ ਵੀ ਬਹੁਤ ਘੈਂਟ ਚੀਜ਼ ਆ ਗਈ।
ਅੱਛਾ, ਇਹ ਵੀ ਲਓ ਜੀ,
ਆਹ ਦੇਖ,
ਇੱਕ ਬਾਲ ਆ ਕੇ ਦੋ ਨੇ ਜੀ ਇਹਦੇ ਚ, 6 ਬਾਲਾਂ ਜੀ।
6 ਬੋਲਾਂ ਹੁੰਦੀਆਂ ਨੇ ਜੀ। ਹਾਂ,
ਆਹ ਤਾਂ ਬਾਹਲੀ ਘੈਂਟ ਚੀਜ਼ ਆ ਜੀ। ਇਹ ਕਿੰਨੇ ਦੀ ਦੇ ਦੋਗੇ?
ਇਹ ਵਾਲੀ ਬੋਲਿੰਗ ਇਹ ਤੁਹਾਨੂੰ 600 ਰੁਪਏ ਦੀ ਮਿਲ ਜਾਏਗੀ। ਵੱਡਾ ਸਾਈਜ਼ ਆ, 300 ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ ਇਹ।
ਠੀਕ ਹੈ ਜੀ। ਅੱਛਾ, ਇਹ 600 ਦੀ ਦੇ ਦਾਂਗੇ ਆਪਾਂ। ਜਾਗਰ ਬੜੀਆਂ ਗੱਡੀਆਂ ਖੜਾਈ ਫਿਰਦਾ, ਕੀ ਗੱਲ ਬਾਈ?
ਬਸ ਇਹੋ ਜਿਹਾ ਹੀ ਸਮਾਂ ਚੱਲਦਾ, 2024 ਗੱਡੀਆਂ 'ਚ ਰਹਿਣ ਲੱਗ ਗਏ ਬਾਬੇ। ਆਹ ਦੇਖੋ, ਇਹ ਪਟਿਆਲੇ ਮਹਾਰਾਜਾ ਲਵੇ ਹੁੰਦੀ ਸੀ, ਰਣਜੀਤ ਸਿੰਘ ਲਵੇ ਗੱਡੀ,
ਚਾਚੇ ਦੇ ਉੱਤੇ ਵੇਖ
ਹਾਂਜੀ, ਮਹਾਰਾਜਾ ਰਣਜੀਤ ਸਿੰਘ ਜੀ ਕੋਲ।
ਸਿੰਘ ਜੀ ਲਵੇ ਹੁੰਦੀ ਸੀਗੀ ਜੈਨੂਰ ਆ ਪੂਰੀ ਗੱਡੀ। ਅੱਜ ਕੱਲ ਬੁਲਟ ਜੀਪ ਵੇਚ ਕੇ ਪਿੱਛੇ ਖੜੀ ਆ, ਵੱਜਦੀ ਨੀ ਗੇੜੀ, ਸਾਡੀ ਪੀਕੇ ਨਾਲ ਯਾਰੀ ਆ, ਉਹ ਖੜਾ ਪਿੱਛੇ ਪੀਕਾ ਵੀ ਆ।
ਤੇ ਇੱਧਰ ਬੁਲਟ ਲੈ ਲਿਆ, ਬੁਲਟ ਲੰਡੀ ਜੀਪ ਵੇਚ ਕੇ। ਅੱਛਾ, ਤੇ ਇਹਦਾ ਬੁਲਟ ਕਿੰਨੇ ਦਾ ਦੇਣਾ ਜਾਗਰ?
ਬੁਲਟ ਤਾਂ ਊਂ ਤਾਂ 2.5 ਦਾ ਤੀ, ਅੱਜ ਕੱਲ ਤਾਂ ਫਿਰ ਆਪਾਂ NRI ਬਣ ਗਏ ਨਾ, ਬਾਹਰੇ ਜਾਣਾ ਹੈ, ਘੱਟ ਦੇ ਦੇ ਦਾਂਗੇ, 35 ਚ ਦੇ ਜਾਂਗੇ।
3500 ਦਾ।
ਹਾਂ, 3500 ਦੇ।
ਪੱਕੀ ਗੱਲ ਆ ਬਾਈ, ਮੁੱਕਰਦਾ ਤਾਂ ਨਹੀਂ?
ਮੁੱਕਰਦੇ ਨਹੀਂ ਬਾਬੇ ਆਪਾਂ, ਮੁੱਕਰ ਕੇ ਜਵਾਬ ਤੇ ਚੱਲਦਾ।
ਲੈ ਬਾਈ, ਨੰਬਰ ਸਕਰੀਨ ਤੇ ਚੱਲਦਾ ਬਾਈਆਂ ਦਾ, ਕਹਿੰਦੇ A to Z ਸਮਾਨ ਮਿਲਦਾ ਆ ਦੁਕਾਨ ਦੇ ਵਿੱਚੋਂ।
ਆਹ ਦੇਖੋ ਬਾਬੇ, ਪੂਰਾ
ਆ ਜਾਗਰ ਨੇ ਪੂਰੇ ਖੁਸ਼ ਕਰਤੇ।
ਪੂਰੇ ਕੁਛ ਕਰਤਾ, ਕਰ ਦਾਂਗੇ ਯਾਰ।
ਬਾਕੀ ਬਾਈਆਂ ਨੇ ਤਾਂ ਮਿੱਤਰੋ ਜਿਹੜਾ ਰੇਟ ਲੈਸ ਕਰਕੇ ਦੱਸਿਆ ਦੱਸਿਆ, ਜਾਗਰ ਨੇ ਵੀ ਘਟਾਤਾ। ਜਾਗਰ ਬਾਈਆਂ ਨੂੰ ਕਹਿੰਦਾ ਵੀ ਲਿਹਾਜ਼ ਆ ਬਾਈ ਆਪਣੀ ਪੁਰਾਣੀ।
ਹਾਂਜੀ, ਆ ਇੱਧਰ ਆਪਣੀ ਉਹ ਖੜੀ ਹੈਗੀ, ਉਹ ਅੰਡੈਵਰ, ਜਿਹਦੇ ਪੈਰ ਉਤਰਨ ਵਾਸਤੇ ਨਿਕਲਦੇ ਆ ਜਦੋਂ ਆਪਾਂ ਗੱਡੀ ਦੇ ਪਰਲੇ ਸਾਈਡ ਤੋਂ ਤਾਕੀ ਖੋਲਦੇ ਆ, ਪੈਰ ਖੋਲਦੀ ਆ ਉਤਰਨ ਵਾਸਤੇ।
ਹਾਂ,
ਇਹ ਆ ਬਾਬੇ ਉਹ ਗੱਡੀ ਅੰਡੈਵਰ, ਕਰੋ ਚੈੱਕ।
ਲੈ ਵੀ ਜਵਾਕ ਬਹਿ ਕੇ ਇਹਦੇ ਵਿੱਚ ਤੁਹਾਡਾ ਹੋਰ ਵੀ ਘੈਂਟ ਲੱਗੂਗਾ।
ਇੱਧਰ ਖੜੀ ਆ ਫੋਰਚੂਨਰ,
ਸਾਰੀਆਂ ਚੀਜ਼ਾਂ ਮਿੱਤਰੋ ਸਕਰੀਨਸ਼ਾਟ ਲੈ ਕੇ ਤੁਸੀਂ ਨੰਬਰ ਸਕਰੀਨ ਤੇ ਚੱਲਦਾ, ਬਾਈ ਨੂੰ ਫੋਟੋ ਪਾ ਦਿਓ ਤੇ ਕੱਲੀ ਕੱਲੀ ਚੀਜ਼ ਦਾ ਕਨਫਰਮ ਕਰ ਲਿਓ ਤੇ ਤੁਹਾਡੇ ਘਰ ਤੱਕ ਵੀ ਕੋਰੀਅਰ ਹੋ ਜੂ। ਵੈਸੇ ਤੁਸੀਂ ਆ ਕੇ ਲੈ ਕੇ ਜਾਓ ਤਾਂ ਸਵਾਦ ਹੀ ਵੱਖਰਾ, ਵੀਰਾ ਮਾਨ ਤਾਨ ਬਹੁਤ ਜ਼ਿਆਦਾ ਕਰਦਾ ਆ। ਜਾਗਰ ਗੰਨ ਚੱਕ ਲਈ ਤੂੰ।
ਇਹ ਥੋੜੀ ਜਿਹੀ ਡਾਊਨ ਲੱਗਦੀ ਹੈ।
ਚੱਲਦੀ ਹੈ ਜੀ, ਚੱਲਦੀ ਹੈ,
ਦੇਖੀ, ਮੈਨੂੰ ਲੱਗਦਾ ਅੱਧਾ ਸਮਾਣਾ ਮਾਂਜੇਗਾ ਤੂੰ।
ਚੱਲਦੀ।
ਮੰਨਣਾ ਕੀ ਅੱਜ।
ਚੱਲਦੀ ਹੈ ਵੀਰੇ?
ਗੋਲੀ ਕੱਢੋ ਚੋਂ ਆ, ਗੋਲੀ ਘੁਮਾ ਕੇ ਕੱਢੋ।
ਆਏ ਹਾਏ ਹਾਏ, ਬਾਈ ਤੂੰ ਚੱਲ ਫਿਰ ਜਾਗਰ ਨੂੰ ਸਾਡੇ ਨੂੰ ਕਿਤੇ ਉਹੀ ਨਾ ਅੜਾ ਦੇ ਕਿਸੇ ਨੂੰ ਉਰੇ।
ਆ ਜਾਗਰ ਨੂੰ ਘੁਮਾਓ, ਆ ਜਾਗਰ ਗੋਲੀ ਹੁਣ ਮਾਰ ਇੱਧਰ ਉੱਧਰ ਕਿਤੇ ਚਲਾ ਦੇ।
ਬੱਜੂ
ਇਹ ਲੋਡ ਤਾਂ ਕਰ ਲੈ ਪਤੰਦਰਾ, ਠੋਕ ਦੇ ਉੱਪਰ ਨੂੰ ਕਰਾਂ।
ਚੱਲ ਇਹ ਨਿਊ ਆ ਨਾ ਇਹਨਾਂ ਦੀ।
ਇਹ ਆ ਇੱਥੇ ਰੱਖ। ਹਾਂਜੀ ਮਿੱਤਰੋ, ਕਰ ਲਿਓ ਬਾਈ ਨਾਲ ਸੰਪਰਕ। ਸੇਲ ਸਿਰਫ ਦੁਸ਼ਹਿਰੇ ਤੇ ਦੀਵਾਲੀ ਦੇ ਤਿਉਹਾਰ ਤੱਕ ਰਹਿਣੀ ਆ ਤੇ ਬਾਕੀ ਚੀਜ਼ਾਂ ਬਹੁਤ ਘੈਂਟ ਨੇ। ਜੇ ਤੁਹਾਡੇ ਬੱਚੇ ਦਾ ਬਰਥਡੇ ਲੰਘ ਗਿਆ ਜਾਂ ਅੱਗੇ ਆਉਣਾ ਤਾਂ ਸਮਾਨ ਲੈ ਕੇ ਰੱਖ ਲਓ, ਫਾਇਦੇ 'ਚ ਰਹੋਗੇ। ਬਾਰ-ਬਾਰ ਨਹੀਂ ਇਹ ਸੇਲਾਂ ਲੱਗਦੀਆਂ ਹੁੰਦੀਆਂ। ਚੰਗਾ ਵੀ ਮਿੱਤਰੋ, ਮਿਲਦੇ ਆਪਾਂ ਅਗਲੇ ਬਲੌਗ ਦੇ ਵਿੱਚ। ਰੱਬ ਰਾਖਾ।
ਰੱਬ ਰੱਖ।